ਮਾਇਆ ਦੀ ਤਾਕਤ, ਪੈਸੇ ਦੀ ਤਾਕਤ ਉਸ ਅਵੈੜੇ ਘੋੜੇ ਦੀ ਤਰ੍ਹਾਂ ਹੈ। ਜੇ ਬੰਦੇ ਕੋਲ ਪੈਸਾ ਹੈ ਤੇ ਮੂਰਖ ਬੰਦਾ ਜਿਹੋ ਜਿਹੀ ਮਰਜ਼ੀ ਮਾਰੀ ਜਾ ਗੱਲਾਂ, ਲੋਕੀ ਜੀ ਜੀ, ਹਾਂਜੀ। ਇੱਕ ਹੈ ਸੰਸਾਰ ਦਾ ਧਨ, ਇੱਕ ਹੈ ਕਰਤਾਰ ਦੇ ਨਾਮ ਦਾ ਧਨ। ਉਂਝ ਵੈਸੇ ਸੱਚੀ ਗੱਲ ਹੈ, ਬਿਰਤੀ ਵਿੱਚ ਫਰਕ ਆ ਜਾਣਾ, ਵਾਹਿਗੁਰੂ ਮਿਹਰ ਕਰੇ ਤੇ ਤਾਂ ਹੈ। ਤੁਸੀਂ ਦੇਖੋ, ਜਦੋਂ ਫਲ ਟਾਹਣੀ ਨੂੰ ਲੱਗਦਾ ਹੈ, ਬਿਲਕੁਲ ਟਾਹਣੀ ਨਾਲ ਜੁੜਿਆ ਰਹਿੰਦਾ ਹੈ, ਕੱਚਾ ਹੈ, ਖੱਟਾ ਮਿੱਠਾ ਹੁੰਦਾ ਹੈ। ਤੇ ਜਦੋਂ ਉਹ ਵੀ ਰਸ ਨਾਲ ਭਰ ਜਾਂਦਾ ਹੈ ਨਾ, ਟਾਹਣੀ ਦੀ ਪਕੜ ਨੂੰ ਆਪਣੇ ਆਪ ਹੀ ਛੱਡ ਜਾਂਦਾ ਹੈ। ਉਹਦਾ ਇੱਕ ਸੁਭਾਅ ਹੈ। ਪੱਤਾ ਹੈ, ਹਰੇ ਨੇ, ਇਸ ਵਕਤ ਰੁੱਖਾਂ ਦੀਆਂ ਟਾਹਣੀਆਂ ਨਾਲ ਨੇ। ਜਦੋਂ ਇਹਨਾਂ ਨੇ ਵੀ ਛੱਡਣ ਤੇ ਆਉਣਾ, ਪੀਲਾਪਣ ਆ ਜਾਂਦਾ ਹੈ। ਦੁਨੀਆ ਦੀ ਕੋਈ ਚੀਜ਼ ਜਦੋਂ ਪੱਕਦੀ ਹੈ ਤੇ ਕੁਦਰਤੀ ਤੌਰ ਤੇ ਸੱਚ ਇਹ ਵੇ ਉਹ ਆਪਣੇ ਆਪ ਤੋਂ ਪਿਛਾਂਹ ਹਟੀ ਜਾਂਦੀ ਹੈ, ਉਸ ਤੰਦਾਂ ਤੋਂ ਛੁੱਟੀ ਜਾਂਦੀ ਹੈ। ਕੇਵਲ ਸਾਡੇ ਵਰਗਿਆਂ ਦਾ ਮਨੁੱਖੀ ਮਨ ਹੈ ਕਿ ਸੱਚੀ ਮੁੱਚੀ ਚਿੱਟੇ ਹੋ ਗਏ ਆ। ਪਿਆਰਿਓ, ਅੰਦਰ ਦੀ ਪਕੜ ਉਸੇ ਤਰ੍ਹਾਂ ਬਣੀ ਹੋਈ, ਅੰਦਰ ਛੁੱਟਣ ਨੂੰ ਤਿਆਰ ਨਹੀਂ। ਕੱਲਾ ਧਨ ਨਹੀਂ। ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਸ਼ਬਦ ਵਰਤਿਆ ਹੈ, ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਤਾਲ ਕੀ ਬਾਣੀ। ਕੇਸ ਦੁੱਧ ਵਰਗੇ ਚਿੱਟੇ ਹੋ ਗਏ। ਮੈਂ ਫਿਰ ਬੇਨਤੀ ਕਰਾਂਗਾ, ਬਿਰਤੀ ਚੇਂਜ ਹੋ ਜਾਣਾ, ਆਹ ਤਾਂ ਨੇਚਰ ਦਾ, ਕੁਦਰਤ, ਕਾਦਰ ਨੇ ਕੁਦਰਤ ਦਾ ਕਾਨੂੰਨ ਇਹੋ ਜਿਹਾ ਬਣਾਇਆ। ਆਹਿਸਤਾ ਆਹਿਸਤਾ ਅਸੀਂ ਸਾਰਿਆਂ ਢਲਣਾ ਹੈ। ਮਹਾਰਾਜ ਕਹਿੰਦੇ ਨੇ, ਕੇਸ ਦੁੱਧ ਵਰਗੇ ਚਿੱਟੇ ਨੇ, ਬੋਲਦਾ ਸੱਤਵੇਂ ਆਕਾਸ਼ ਚੋਂ ਅੰਦਰੋਂ ਆਵਾਜ਼ ਨਿਕਲਦੀ ਹੈ, ਅੱਖਾਂ ਨਾਲ ਦਿਸਦਾ ਕੋਈ ਨਹੀਂ। ਮੰਜੇ ਤੇ ਪਿਆ ਹੋਇਆ ਵੀ ਸਰੀਰ ਬਿਲਕੁਲ ਖੀਣ ਹੋ ਗਿਆ ਹੈ, ਅੰਦਰ ਪਿਆ ਹੋਇਆ ਅਜੇ ਵੀ ਸੁਰਤ ਨਾਲ ਕਾਮ ਦੀ ਮਧਾਣੀ ਰਿੜਕੀ ਜਾਂਦਾ ਹੈ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਤਾਲ ਕੀ ਬਾਣੀ, ਲੋਚਨ ਸਰਮੈ ਬਲ ਬੁੱਧ ਨਾਠੀ, ਤਾ ਕਾਮ ਪਵਸ ਮਾਧਾਣੀ। ਅੰਧੇ ਕਾਮਨਾ ਦੀ ਜਿਹੜੀ ਮਧਾਣੀ ਹੈ, ਉਹ ਦਿਨ ਰਾਤ ਫਿਰੀ ਜਾਂਦੀ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਇੱਕ ਪੱਖ ਹੈ ਦੁਨਿਆਵੀ ਧਨ ਦਾ। ਆਪ ਸਭ ਨੂੰ ਪਤਾ ਹੈ ਕਿ ਸਤਿਗੁਰਾਂ ਨੇ ਇਹ ਦਾਤ ਗੁਰਸਿੱਖਾਂ ਨੂੰ ਬਖਸ਼ੀ ਹੈ, ਕਿਉਂਕਿ ਗੁਰਬਾਣੀ ਵਿੱਚ ਦੋਨੋਂ ਪੱਖ ਨੇ। ਮਾਇਆ ਦੀ ਸੁਚੱਜਤਾ ਢੰਗ ਨਾਲ ਵਰਤਣ ਨਾਲ ਬਖਸ਼ੀਸ਼ ਵੀ ਹੈ ਤੇ ਮਾਇਆ ਦੇ ਹੰਕਾਰ ਵਿੱਚ ਡੁੱਬ ਜਾਣਾ ਇਹ ਤਬਾਹੀ ਵੀ ਹੈ। ਪਰ ਜ਼ਿਆਦਾਤਰ ਜਿਹੜੀ ਚੀਜ਼ ਪ੍ਰਭਾਵਿਤ ਕਰਦੀ ਹੈ, ਇੱਥੇ ਸਤਿਗੁਰਾਂ ਨੇ, ਮੈਂ ਸਿਰਫ ਨਾਮ ਧਨ ਤੋਂ ਗੱਲ ਸ਼ੁਰੂ ਕਰਾਂਗਾ ਕਿ ਨਰ ਹਰ ਦਾ ਜਿਹੜਾ ਨਾਮ ਹੈ, ਉਹ ਸੱਚੀ ਮੁੱਚੀ ਗਰੀਬ ਨੂੰ ਅਮੀਰ ਬਣਾ ਦਿੰਦਾ ਹੈ, ਉਹ ਨਿਆਸਰਿਆਂ ਨੂੰ ਆਸਰਾ ਦਿੰਦਾ ਹੈ। ਪਹਿਲਾਂ ਇੱਕ ਪੱਖ ਅਸੀਂ ਹੋਰ ਲੈ ਲਈ, ਜੋ ਮਰਜ਼ੀ ਕਹੀ ਜਾਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸੱਤ ਹੈ, ਆਤ ਸੈਲ ਨੀਚ ਘਰ ਹੋਏ। ਗੁਰੂ ਨਾਨਕ ਸਾਹਿਬ ਜੀ, ਆਤ, ਆਤ ਦਾ ਲਫ਼ਜ਼ੀ ਅਰਥ ਹੈ ਜੀ ਮਾਇਆ। ਸੈਲ ਦਾ ਇਹ ਕੁਝ ਟੀਕਾਕਾਰਾਂ ਨੇ ਅਰਥ ਕੀਤੇ ਨੇ, ਜਿਹਦੇ ਕੋਲ ਪੈਸਾ ਹੈ ਉਹ ਨੀਚ ਬਿਰਤੀ ਵਾਲਾ ਪੈਸੇ ਨਾਲ ਸੈਲ, ਪਰ ਸੈਲ ਦਾ ਅਰਥ ਪਹਾੜ।
ਆਤ ਸੈਲ ਨੀਚ ਘਰ ਹੋਏ। ਜੇ ਪਹਾੜਾਂ ਜਿੱਡੇ ਖਜ਼ਾਨੇ ਨੀਚ ਬਿਰਤੀ ਵਾਲੇ ਦੇ ਕੋਲ ਹੋਣ ਨਾ, ਜਿੰਨਾ ਮਰਜ਼ੀ ਉਹ ਭ੍ਰਸ਼ਟਿਆ ਹੋਵੇ, ਜਿੰਨਾ ਮਰਜ਼ੀ ਉਹਨੂੰ ਸ਼ੈ ਸਾਰੇ ਕਹਿਣ ਬੜਾ ਭੈੜਾ, ਬੜਾ ਭੈੜਾ, ਪਰ ਗੁਰੂ ਸਾਹਿਬ ਕਹਿੰਦੇ ਨੇ ਉਸ ਪੈਸੇ ਦੀ ਤਾਕਤ ਇੰਨੀ ਹੈ ਕਿ ਉਸ ਨੀਚ ਬੰਦੇ ਦੇ ਘਰ ਵਿੱਚ ਅਮੀਰ ਵੀ ਜਾ ਕੇ ਝੁਕਦਾ ਪਿਆ ਤੇ ਗਰੀਬ ਵੀ ਜਾ ਕੇ ਝੁਕਦਾ ਪਿਆ। ਆਤ ਸੈਲ ਨੀਚ ਘਰ ਹੋਏ, ਆਤ ਦੇਖ ਨਿਵੈ ਜਿਸ ਦੋਏ। ਦੋਏ ਦਾ ਅਰਥ ਹੈ ਅਮੀਰ ਤੇ ਗਰੀਬ। ਹੁਣ ਇੱਥੇ ਥੋੜ੍ਹੀ ਫਿਰ ਬੇਨਤੀ ਸੁਣੋ, ਅੱਜ ਮੈਂ ਅਰਥ ਵੱਖਰੇ ਜੇ ਕਰ ਰਿਹਾ। ਸੈਲ, ਉਹਨੂੰ ਇਉਂ ਲੈ ਲਓ, ਗਿਰਹਾਂ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ, ਇੰਨਾ ਪੈਸਾ। ਆਤ ਸੈਲ ਨੀਚ ਘਰ ਹੋਏ, ਆਤ ਦੇਖ ਨਿਵੈ ਜਿਸ ਦੋਏ। ਇੱਕ ਗੱਲ ਹੋਰ ਕਹੀ, ਕਹਿੰਦੇ ਨੇ ਪੈਸਾ ਐਸਾ ਹੈ, ਕਮਲੇ ਲੋਕਾਂ ਨੂੰ ਵਿਦਵਾਨਾਂ ਦੀ ਕਤਾਰ ਵਿੱਚ ਖੜਿਆਂ ਕਰ ਦਿੰਦਾ ਹੈ। ਪੈਸਾ, ਯਾਦ ਰੱਖੋ, ਸੁਰਤ ਨਹੀਂ। ਆਤ ਹੋਏ ਤਾਂ ਮੁਗਧ ਸਿਆਣਾ। ਜੇ ਬੰਦੇ ਕੋਲ ਪੈਸਾ ਹੈ ਤੇ ਮੂਰਖ ਬੰਦਾ ਜਿਹੋ ਜਿਹੀ ਮਰਜ਼ੀ ਮਾਰੀ ਜਾ ਗੱਲਾਂ, ਲੋਕੀ ਜੀ ਜੀ, ਹਾਂਜੀ ਹਾਂਜੀ, ਜੀ ਜੀ, ਵਾਹ ਵਾਹ, ਕਿਆ ਬਾਤ। ਹਾਲਾਂ ਪਤਾ ਹੁੰਦਾ ਬੰਦਾ ਗੱਲ ਧੇਲੇ ਦੀ ਨਹੀਂ ਕਰਦਾ ਪਿਆ, ਪਰ ਪੈਸੇ ਦੀ ਖੇਡ ਹੈ ਨਾ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਆਤ ਸੈਲ ਨੀਚ ਘਰ ਹੋਏ, ਆਤ ਦੇਖ ਨਿਵੈ ਜਿਸ ਦੋਏ, ਆਤ ਹੋਏ ਤਾਂ ਮੁਗਧ ਸਿਆਣਾ। ਪੈਸਾ ਹੋਵੇ ਤੇ ਮੂਰਖ ਵੀ ਸਿਆਣਾ ਬਣ ਜਾਂਦਾ ਹੈ। ਮਹਾਰਾਜ ਕਹਿੰਦੇ, ਭਗਤ ਬਿਖੂਨਾ ਜਗ ਬਉਰਾਨਾ। ਲੋਕ ਤੈਨੂੰ ਸਿਆਣਾ ਕਹਿਣ, ਜੇ ਤੇਰੇ ਕੋਲ ਵਾਹਿਗੁਰੂ ਜੀ ਦੀ ਭਗਤੀ ਨਹੀਂ ਨਾ, ਦੁਨੀਆ ਦੀ ਦੌਲਤ ਲੈ ਕੇ ਵੀ ਤੂੰ ਝੱਲੇ ਦਾ ਝੱਲਾ ਹੀ ਰਹਿਣਾ ਹੈ। ਇੱਕ ਬਚਨ ਹੋਰ ਅਸੀਂ ਲੈ ਲਈਏ, ਇਹ ਪ੍ਰਭਾਵ ਕਿੰਨਾ ਕੁ ਚੀਜ਼ ਪਾਉਂਦੀ ਹੈ। ਭਗਤ ਕਬੀਰ ਸਾਹਿਬ ਦਾ ਮੈਂ ਇੱਕ ਪੱਖ ਅਜੇ ਲੈ ਰਿਹਾ ਜੀ ਸਿਰਫ, ਉਹ ਹੈ ਦੁਨੀਆ ਦਾ ਧਨ। ਜਿਸ ਕੋਲ ਹੀ ਉਹਨੂੰ ਅਸੀਂ ਗਰੀਬ ਕਹਿੰਦੇ ਹਾਂ, ਪਰ ਗੁਰਮਤਿ ਨੇ ਗਰੀਬੀ ਤੇ ਅਮੀਰੀ ਦੇ ਅਰਥ ਕੁਝ ਹੋਰ ਕੀਤੇ। ਉਂਝ ਸਤਿਗੁਰਾਂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਧੰਨ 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 ਕੋ ਭਾਖੀਐ। ਬਚਿੱਤਰ ਨਾਟਕ ਚ ਦੋ ਤੁਕਾਂ ਨੇ, ਧੰਨ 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 ਕੋ ਭਾਖੀਐ, ਜਾ ਕਾ ਜਗਤ ਗੁਲਾਮ। ਮਹਾਰਾਜ ਦੇ ਦੇਖੋ ਸ਼ਬਦ, ਇਹ ਅਰਥ ਸੁਣਿਓ। ਧੰਨ, ਇਹਦਾ ਧੰਨ ਦਾ ਅਰਥ ਹੈ ਸ਼ਾਬਾਸ਼, ਧੰਨ ਧੰਨ ਕਰੋ। ਧੰਨ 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 ਕੋ ਭਾਖੀਐ। ਅਰਥ ਸਮਝ ਗਏ ਜੀ ਕਿ ਪੈਸੇ ਨੂੰ ਧੰਨ ਧੰਨ ਕਹੋ। ਇੱਥੇ ਰੱਬ ਨੂੰ ਕਿਹੜਾ ਧੰਨ ਧੰਨ ਕਹਿੰਦਾ? ਮਹਾਰਾਜ ਕਹਿੰਦੇ, ਧੰਨ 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 ਕੋ ਭਾਖੀਐ, ਜਾ ਕਾ ਜਗਤ ਗੁਲਾਮ। ਨਿਰਖਤ ਜਿਉ ਸਭੈ ਫਿਰੈ, ਸਭ ਚਲ ਕਰਤ ਸਲਾਮ। ਜਿਹਦੇ ਵਿੱਚ ਸਾਰਿਆਂ ਦੀ ਨਜ਼ਰ ਟਿਕੀ ਏ, ਜਿਸ ਘਰ ਵਿੱਚ ਹੈ ਭੈਣਾਂ ਦੀ, ਭਰਾਵਾਂ ਦੀ, ਛੋਟੇ ਵੱਡਿਆਂ ਦੀ, ਸਭ ਦੀ ਨਜ਼ਰ। ਕਹਿਣ ਲੱਗੇ, ਉਹ ਚੰਗਾ ਭਲਾ ਕਰ ਬੈਠਾ ਹੁੰਦਾ, ਲੋਕੀ ਉੱਠ ਕੇ ਉਹਦੀ ਡਿਉਢੀ ਜਾ ਕੇ ਸਲਾਮਾਂ ਪਏ ਕਰਦੇ ਨੇ। ਫਿਰ ਕਹਿੰਦੇ ਧੰਨ ਧੰਨ ਹੀ ਕਹੋ ਉਹਨੂੰ। ਮਹਾਰਾਜ ਜੀ ਨੇ ਇੱਕ ਹੋਰ ਕਿਹਾ, ਧਨ ਅਰ ਭੂਮ ਪੁਰਾਤਨ ਬੈਰਾ। ਕਹਿੰਦੇ ਪੈਸੇ ਦਾ ਤੇ ਦੌਲਤ ਦਾ ਬਹੁਤ ਪੁਰਾਣਾ ਵੈਰ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਜਿਸ ਬੰਦੇ ਕੋਲ ਦੌਲਤ ਹੈ, ਵਾਹਿਗੁਰੂ ਮਿਹਰ ਕਰੇ, ਮਾਇਆ ਦੀ ਤਾਕਤ, ਪੈਸੇ ਦੀ ਤਾਕਤ ਉਸ ਅਵੈੜੇ ਘੋੜੇ ਦੀ ਤਰ੍ਹਾਂ ਹੈ ਜਿਹਦੀਆਂ ਲਗਾਮਾਂ ਵੀ ਕੋਈ ਨਹੀਂ।
ਜਿਹਨੂੰ ਵਾਲਾਂ ਤੋਂ ਪਕੜ ਕੇ ਕਾਬੂ ਕਰਨਾ ਪੈਂਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇੱਕ ਪੱਖ ਸਿਰਫ ਥੋੜ੍ਹਾ ਜਿਹਾ ਲੈ ਕੇ, ਦੁਨੀਆ ਦਾ ਧਨ ਸੱਚੀ ਮੁੱਚੀ, ਦੂਜੇ ਪਾਸੇ ਨਾਮ ਦਾ ਧਨ ਹੈ। ਭਾਵੇਂ ਮੈਂ ਕੱਲ੍ਹ ਵੀ ਪੜ੍ਹਿਆ ਸੀ ਵੀ ਗਰੀਬਾਂ ਨੂੰ ਧਨ ਦਿੰਦਾ ਹੈ, ਪਰ ਫਿਰ ਵੀ ਕਈ ਵਾਰੀ ਮਨ ਚ ਆਉਂਦਾ ਸੀ, ਕੱਲ੍ਹ ਤਰਕ ਨਹੀਂ ਸੀ, ਕਬੀਰ ਸਾਹਿਬ ਦੇ ਘਰ ਤਾਂ ਪ੍ਰਸ਼ਾਦਾ ਨਹੀਂ ਸੀ ਪੱਕ ਰਿਹਾ। ਰਵਿਦਾਸ ਸਾਹਿਬ ਭਗਤ ਜੀ ਮਹਾਰਾਜ ਇਹ ਜੋੜੇ ਗੰਢ ਰਹੇ ਸਨ, ਭਗਤ ਸੈਣ ਜੀ ਲੋਕਾਂ ਦੀ ਮਾਲਿਸ਼ ਕਰ ਰਹੇ ਆ। ਉੱਥੇ ਫਿਰ ਸੁਰਤ ਦੀ ਆ ਕੇ ਗੱਲ ਆਉਂਦੀ ਹੈ ਕਿ ਜਿਸ ਬੰਦੇ ਕੋਲ ਪ੍ਰਮਾਤਮਾ ਦਾ ਨਾਮ ਧਨ ਹੈ, ਗੁਰੂ ਤੇ ਪ੍ਰਮਾਤਮਾ ਦੀ ਨਜ਼ਰ ਵਿੱਚ ਸਭ ਤੋਂ ਵੱਧ ਉਹਦੀ ਕੀਮਤ ਹੈ। ਇੱਕ ਸ਼ਬਦ ਹੈ, ਨਿਰਧਨ ਆਦਰ ਕੋਈ ਨਾ ਦੇ। ਗਰੀਬ ਬੰਦੇ ਨੂੰ ਕੋਈ ਸਨਮਾਨ ਨਹੀਂ ਦਿੰਦਾ, ਪਰ ਆਪਾਂ ਨੈਗੇਟਿਵ ਨਹੀਂ ਸੋਚਣਾ। ਮੇਰੇ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਗਰੀਬ ਨਿਵਾਜ ਹੈ, ਨਿਮਰਤਾ ਵਿੱਚ ਰਹਿਣ ਵਾਲਾ ਨਿਵਾਜਦਾ ਹੈ। ਦਿਸਦਾ ਕੁਛ ਵੀ ਨਹੀਂ, ਜੇ ਉਹਦੇ ਅੰਦਰ ਹਿਰਦੇ 'ਚ ਪ੍ਰੇਮ ਪੈਦਾ ਹੋ ਜਾਏ, ਉਸ ਪ੍ਰੇਮ ਦੀ ਕੀਮਤ ਦੁਨੀਆ ਦੇ ਕਿਸੇ ਖਜ਼ਾਨੇ ਨਾਲ ਵੀ ਨਹੀਂ ਪੈ ਸਕਦੀ। ਨਿਰਧਨ ਆਦਰ ਕੋਈ ਨਾ ਦੇ, ਅਰਥ ਸਮਝ ਗਏ ਜੀ ਕਿ ਗਰੀਬ ਬੰਦੇ ਨੂੰ ਕੋਈ ਆਦਰ ਨਹੀਂ ਦਿੰਦਾ, ਸਨਮਾਨ ਨਹੀਂ ਦਿੰਦਾ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਗਰੀਬ ਬੰਦਾ ਜਿੰਨਾ ਮਰਜ਼ੀ ਯਤਨ ਕਰ ਲੈ, ਅਮੀਰ ਨੂੰ ਖੁਸ਼ ਕਰਨ ਲਈ ਵਿਚਾਰਾ ਸ਼ਬਦਾਵਲੀ ਵਰਤੇ, ਆਪਣੇ ਵੱਲੋਂ ਦਿਹਾੜੀ ਕਰਕੇ ਗਿਫਟ ਵੀ ਦੇ ਆਵੇ। ਕਹਿਣ ਲੱਗੇ ਅਮੀਰ ਬੰਦੇ ਦਾ ਅੰਦਰ ਇੰਨਾ ਕੁ ਪੱਥਰ ਹੋ ਜਾਂਦਾ ਹੈ, ਉਹ ਗਰੀਬ ਦੀ ਪਰਵਾਹ ਵੀ ਕੋਈ ਨਹੀਂ ਕਰਦਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੈ, ਜੋ ਨਿਰਧਨ ਸਰਧਨ ਕੈ ਜਾਏ। ਗਰੀਬ ਬੰਦਾ ਅਮੀਰ ਦੇ ਘਰ ਚਲਾ ਗਿਆ, ਆਗੇ ਬੈਠਾ ਪੀਠ ਫਿਰਾਏ, ਅਮੀਰ ਨੇ ਪਿੱਠ ਕਰ ਲਈ। ਪਰ ਦੂਜੇ ਪਾਸੇ ਜੋ ਸਰਧਨ ਨਿਰਧਨ ਕੈ ਜਾਏ, ਉਹੀ ਅਮੀਰ ਬੰਦਾ ਗਰੀਬ ਦੇ ਘਰ ਚਲਾ ਗਿਆ, ਗਰੀਬ ਨੂੰ ਤੇ ਬਿਠਾਉਣ ਨੂੰ ਥਾਂ ਨਹੀਂ ਮਿਲਦੀ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਉਸ ਦੀ ਸ਼ਕਤੀ ਨੂੰ ਕੋਈ ਮੇਟ ਸਕਦਾ? ਹੁਣ ਸਾਰੀ ਗੱਲ ਕਰਕੇ ਤੇ ਦੁਨੀਆ ਦੇ ਧਨ ਦੀ ਕੀਤੀ ਵੀ ਨਿਰਧਨ ਨੂੰ ਸਨਮਾਨ ਨਹੀਂ, ਅਮੀਰ ਬੰਦਾ ਪਰਵਾਹ ਨਹੀਂ ਕਰਦਾ। ਅੱਗੇ ਸਤਿਗੁਰੂ ਕਹਿੰਦੇ ਨੇ, ਕਹੈ ਕਬੀਰ ਨਿਰਧਨ ਹੈ ਸੋਈ। ਕਹਿੰਦੇ ਕੌਣ ਹੈ ਗਰੀਬ ਦੁਨੀਆ 'ਚ, ਕੰਗਾਲ ਕੌਣ ਹੈ? ਕਹੈ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨਾ ਹੋਈ। ਜਿਸ ਬੰਦੇ ਦੇ ਅੰਦਰ ਸਤਿਨਾਮ ਵਾਹਿਗੁਰੂ ਨਹੀਂ ਟਿਕਿਆ, ਸੱਚ ਜਾਣਿਓ ਓਦੂੰ ਵੱਡਾ ਕੰਗਾਲ ਦੁਨੀਆ ਤੇ ਬੰਦਾ ਕੋਈ ਨਹੀਂ।